ਹਾਂਜੀ ਬਾਈ, ਹੋ ਗਿਆ ਸਾਡਾ ਚਾਈਨਾ 'ਚ ਤੀਆ ਦਿਨ। ਇਹ ਸਾਡੇ ਬੰਦੇ ਲੱਗ ਗਏ ਇੱਧਰ ਵੀਡੀਓ ਬਣਾਉਣ ਤੇ ਫੋਟੋ ਖਿੱਚਣ। ਇਹ ਇੱਥੇ ਕੋਈ ਥੋੜ੍ਹਾ ਜਿਹਾ ਹੋਟਲ ਦੇ ਨਾਲ ਕੋਈ ਏਰੀਆ ਖੁੱਲ੍ਹਾ ਜਿਹਾ ਛੱਡਿਆ ਹੋਇਆ ਇਹਨਾਂ ਨੇ, ਕੋਈ ਇੱਥੇ ਇਹਨਾਂ ਨੇ ਆਪਣਾ ਕੋਈ ਪੁਰਾਣਾ ਬਣਾਇਆ ਹੋਇਆ ਇਤਿਹਾਸਿਕ ਇਹ ਸਿਸਟਮ। ਇੱਥੇ ਰਿਹਾਇਸ਼ੀ ਏਰੀਆ ਸਾਰਾ ਇਹ, ਜਿੱਥੇ ਅਸੀਂ ਰੁਕੇ ਨਾ, ਅਪਾਰਟਮੈਂਟ ਜੇ ਇੱਥੇ। ਅਤੇ ਅਸੀਂ ਹੋਟਲ ਨਹੀਂ ਲਿਆ ਸੀਗਾ, ਅਪਾਰਟਮੈਂਟ ਲਿਆ ਸੀਗਾ। ਇੱਥੇ ਸਾਨੂੰ ਸਾਰੀ ਫੈਸਿਲਿਟੀਆਂ ਮਿਲ ਗਈਆਂ, ਇਹ 'ਚ ਕਿਚਨ ਵਗੈਰਾ ਵੀ ਹੈਗੀ ਹੈ, ਵਾਸ਼ਿੰਗ ਮਸ਼ੀਨ, ਕੱਪੜੇ ਕੁੱਪੜੇ ਧੋਣ ਨੂੰ ਵਧੀਆ ਗਾ ਮਤਲਬ ਕਾਫੀ। ਅਤੇ ਚੱਲੇ ਹਾਂ ਹੁਣ ਰੋਟੀ ਖਾਣ ਆਪਣੇ ਸ਼ਰਮਾ ਜੀ ਢਾਬਾ ਇੱਥੇ ਗੁਆਂਗਜੂ 'ਚ। ਕੱਲ੍ਹ ਤੁਹਾਨੂੰ ਦਿਖਾਉਣਾ ਰਹਿ ਗਿਆ ਸੀਗਾ ਵੀ ਉੱਥੇ ਉਹਨਾਂ ਨੇ ਚੱਕ ਲਿਆ ਸੀਗਾ ਬਫੇ ਵਗੈਰਾ। ਹੁਣ ਅੱਜ ਜਾ ਕੇ ਦੇਖਦੇ ਹਾਂ, ਜੇ ਹੋਇਆ ਤਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਦਾ ਰੈਸਟੋਰੈਂਟ ਹੈ, ਕੀ ਕੁਛ ਮਿਲਦਾ। ਅਤੇ ਰਾਤ ਥੋੜ੍ਹਾ ਜਿਹਾ ਉਹ ਹੋ ਗਏ ਸੀ ਲੇਟ, ਤੁਰ ਕੇ ਆਉਣਾ ਪਿਆ ਕਾਫੀ। ਅਤੇ ਸਵੇਰੇ ਪਏ 5 ਵਜੇ ਅਤੇ ਉੱਠੇ ਅੱਜ ਲੇਟ, ਅਤੇ ਇੱਥੇ ਵੱਜ ਗਏ 2 ਦੁਪਹਿਰ ਦੇ। ਅਤੇ ਹੁਣ ਚੱਲੇ ਹਾਂ ਆਪਣਾ ਸ਼ਰਮਾ ਜੀ ਰੈਸਟੋਰੈਂਟ 'ਤੇ ਮੈਟਰੋ ਲੈ ਕੇ। ਚਲੋ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਵੀ ਕਿਵੇਂ ਦਾ ਖਾਣਾ ਪੀਣਾ ਇੱਥੇ ਦਾ ਆਪਣਾ ਇੰਡੀਅਨ, ਕੀ ਕੁਛ ਮਿਲਦਾ। ਓਕੇ ਜੀ। ਲਓ ਜੀ, ਇਹ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਆਪਾਂ ਟਿਕਟ ਕਿਵੇਂ ਮੈਟਰੋ ਦੀ ਲੈਣੀ ਹੈ। ਅਦਰਵਾਈਜ਼ ਤਾਂ ਇੱਥੇ ਜੇ ਤੁਹਾਡੇ ਕੋਲ ਅਲੀਪੇ ਐਪ ਹੈ ਇਹਨਾਂ ਦਾ, ਉਹ ਐਪ ਕਰਕੇ ਤੁਸੀਂ ਉਰੇ ਦਾ ਨੰਬਰ ਹੋਣਾ ਚਾਹੀਦਾ, ਉਹ 'ਚ ਐਡ ਕਰਕੇ ਤੁਸੀਂ ਆਪਣੇ ਕਾਰਡ ਨਾਲ ਵੀ ਅਟੈਚ ਕਰ ਸਕਦੇ ਹੋ ਜਾਂ ਪੇਮੈਂਟ ਪਾ ਕੇ ਉਹ ਜਾ ਕੇ ਆਪਾਂ ਸਕੈਨ ਕਰਨਾ ਉੱਧਰ ਐਂਟਰੀ ਪੁਆਇੰਟ 'ਤੇ, ਸਿੱਧਾ ਉਹਦੇ ਨਾਲ ਵੀ ਕਰ ਸਕਦੇ ਹਾਂ। ਪਰ ਅਸੀਂ ਇੱਥੇ ਨੰਬਰ ਲਏ ਨਹੀਂ ਅਤੇ ਅਸੀਂ ਡਾਇਰੈਕਟ ਇੱਥੋਂ ਕੈਸ਼ ਪਾ ਕੇ ਟਿਕਟ। 3 ਰੁਪਏ ਇੱਕ ਬੰਦੇ ਦੀ ਹੈ, 3 ਯਾਨ, 5 ਨੇ 15 ਹੋ ਗਏ।
15 ਪਾਓ ਬਿੰਦਰ ਜੀ ਬਸ।
ਮਤਲਬ ਰੂਟ ਦੇ ਹਿਸਾਬ ਨਾਲ ਵੀ ਕਿੰਨੇ ਕੁ ਕਿਲੋਮੀਟਰ ਹੈ। ਉਹ ਪਹਿਲਾਂ ਆਪਾਂ 2 ਕਰੀ ਇਹਦੇ, ਇੱਥੇ ਪਾਇਆ ਆਪਾਂ ਨੇ 9, ਘੜੀਸ ਲਿਆ, ਘੜੀਸ ਲਿਆ। ਹੁਣ ਪਾਇਆ 5 ਦਾ, ਚੱਕ ਲਿਆ, ਕੱਢਤੇ 5 ਦਾ ਫੇਰ।
ਉਹਨੇ ਨੋਟ ਸਹੀ ਨਹੀਂ ਦੇ, ਆਪਾਂ ਜਾਲੀ ਦੇ ਗਈ ਉਹ।
ਇਹ ਉਰੇ ਗਿਰ ਗਏ ਹੁਣ ਆਪਣੇ ਟੋਕਨ, ਉਹਦੇ ਵਿੱਚ ਗਿਰ ਰਹੇ। ਇਹ 5 ਟੋਕਨ ਗਿਰ ਗਏ। ਇਹ ਬੰਦੇ ਨੇ ਸਾਡੇ ਨੇ ਕੱਢ ਲਏ ਟੋਕਨ। ਦਿਖਾਓ ਜੀ ਟੋਕਨ, ਲਿਆਓ ਜੀ। ਲਓ ਜੀ, ਹੁਣ ਆਹ ਯੂਜ਼ ਹੋਣਗੇ।
ਇੱਕ ਨੀਲਾ ਆ ਗਿਆ।
ਲਓ ਜੀ, ਆਪਾਂ ਨੂੰ ਮਸ਼ੀਨ 'ਚੋਂ ਇਹ ਟੋਕਨ ਮਿਲ ਗਏ ਤੇ ਹੁਣ ਆਪਾਂ ਨੇ ਇੱਥੋਂ ਐਂਟਰ ਹੋਣਾ, ਇੱਥੇ ਇਹਨੂੰ ਸਕੈਨ ਕਰਨਾ। ਇਹ ਖੁੱਲ੍ਹ ਗਿਆ ਗੇਟ ਅਤੇ ਆਪਾਂ ਅੱਗੇ ਨਿਕਲ ਗਏ। ਤੇ ਅੱਗੇ ਹੁਣ ਥੱਲੇ ਜਾ ਕੇ ਮੈਟਰੋ ਮਿਲੂਗੀ। ਆ ਗਈ ਬਈ ਟ੍ਰੇਨ।
ਉਰੇ ਥੋੜ੍ਹਾ ਜਿਹਾ ਆਪਣੇ ਵਾਲੇ ਕੰਮ ਹੈ ਫੇਰ ਵੀ ਥੋੜ੍ਹਾ ਜਿਹਾ। ਜਾਪਾਨ 'ਚ ਤਾਂ ਲਾਈਨ ਲੱਗ ਜਾਂਦੀ ਇੱਦਾਂ, ਦੋਨੇ ਸਾਈਡ ਇੱਕ ਸਾਈਡ ਨਿਕਲਣ ਵਾਲੇ ਨੂੰ, ਇੱਥੇ ਕਾਫੀ ਰਸ਼ ਜ਼ਿਆਦਾ ਤਾਂ ਕਰਕੇ। ਹੋ ਜਾ ਬਾਈ ਅੱਗੇ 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 ਹੋ ਜਾ। ਪੂਰੀ ਭਰੀ ਹੋਈ ਹੈ ਬਈ ਐਨ ਸਿਰੇ ਤੱਕ। ਆਪਣਾ ਬਈ ਇਹ ਸ਼ਰਮਾ ਜੀ ਰੈਸਟੋਰੈਂਟ ਹੈ, ਇਹ ਇੱਥੇ ਹੋਟਲ ਹੈ। ਹੋਟਲ ਦੀ ਬਿਲਡਿੰਗ ਦੇ ਵਿੱਚ ਆਪਣਾ ਇਹ ਰੈਸਟੋਰੈਂਟ ਸੈਕਿੰਡ ਫਲੋਰ 'ਤੇ ਹੈ। ਦੇਖਦੇ ਹਾਂ, ਬੰਦੇ ਕਹਿੰਦੇ ਅੱਜ ਉਰੇ ਨਹੀਂ ਖਾਣਾ, ਹੋਰ ਦੇਖਦੇ ਹਾਂ ਰੈਸਟੋਰੈਂਟ, ਕਿਉਂਕਿ ਉਰੇ ਹੋਰ ਵੀ ਹੈਗੇ ਨਾ ਤਿੰਨ ਚਾਰ ਰੈਸਟੋਰੈਂਟ ਨੇੜੇ ਨੇੜੇ। ਹੁਣ ਦੇਖਦੇ ਹਾਂ, ਇੱਥੇ ਜਾਂਦੇ ਹਾਂ ਕਿਸੇ ਹੋਰ ਰੈਸਟੋਰੈਂਟ 'ਤੇ। ਆ ਗਏ ਸੈਕਿੰਡ ਫਲੋਰ 'ਤੇ। ਸੈਕਿੰਡ ਫਲੋਰ 'ਤੇ ਆ ਕੇ ਇਹ ਆਪਣਾ ਇੱਧਰ ਆ ਕੇ ਰੈਸਟੋਰੈਂਟ ਹੈ ਸ਼ਰਮਾ ਜੀ, ਇਹ ਸ਼ਰਮਾ ਜੀ ਰੈਸਟੋਰੈਂਟ। ਅੰਦਰ ਐਂਟਰੀ ਇੱਥੋਂ ਹੈ ਅਤੇ ਇੱਧਰ ਰਿਸੈਪਸ਼ਨ ਬਣੀ ਹੋਈ ਹੈ। ਇੱਥੇ ਮੈਡਮ ਇਹਨਾਂ ਨੇ ਰੱਖੀ ਹੈ ਜੀ ਚਾਈਨੀਜ਼। ਬਫੇ ਵੀ ਹੈਗਾ ਅਤੇ ਨੋਰਮਲ ਵੀ ਹੈਗਾ, ਪਰ ਬਫੇ
ਚੈੱਕ ਕਰਿਆ, ਚੈੱਕ ਕਰਿਆ।
ਆ ਗਿਆ ਬਫੇ। ਇਹ ਪਏ ਨੇ ਆਪਣੇ ਪਾਪੜ, ਰਸਗੁੱਲੇ, ਇਹ ਉਹ ਆਪਣਾ ਪਤਾ ਨਹੀਂ ਕਿਆ ਪਿਆ, ਚੌਲ ਜੇ, ਇਹ ਵੀ ਵਾਈਟ ਚੌਲ, ਦਾਲ, ਮਿਕਸ ਵੈਜ, ਪਨੀਰ ਆਈਟਮ, ਇਹ ਛੋਲੇ, ਇਹ ਆਪਣਾ ਆਲੂਆਂ ਦੀ ਸਬਜ਼ੀ, ਇੱਧਰ ਸੈਲਡ ਵਗੈਰਾ ਪਿਆ ਅਤੇ ਇੱਧਰ ਸੈਂਡਵਿਚ ਅਤੇ ਪਤਾ ਨਹੀਂ ਕਿਆ ਪਿਆ, ਪਾਓ ਭਾਜੀ, ਪਾਓ ਭਾਜੀ ਮਸਾਲਾ, ਪਲੇਨ ਦਹੀਂ, ਇਹ ਰਾਇਤਾ ਪਿਆ। ਇੱਧਰ ਜੂਸ ਵਾਲੀਆਂ ਖਾਲੀ ਪਈਆਂ, ਇੱਧਰ ਗੋਲ ਗੱਪੇ ਅਤੇ ਇੱਧਰ ਇੱਕ 'ਚ ਪਾਣੀ ਹੈ ਅਤੇ ਇੱਕ 'ਚ ਲੱਸੀ, ਵਾਟਰ ਮਿਲਕ ਲਿਖਿਆ ਹੋਇਆ, ਬਟਰ ਮਿਲਕ ਲੱਸੀ ਕੱਲ੍ਹ ਪਈ ਸੀਗੀ ਆ। ਚਲੋ ਅੱਜ ਬਫੇ ਨਹੀਂ, ਅੱਜ ਦੂਜੇ ਲੋਟ ਮੰਗਾਉਂਦੇ ਹਾਂ ਔਡਰ ਕਰਕੇ।
ਲੋ ਜੀ, ਆਪਾਂ ਆ ਗਏ ਇੱਕ ਇੱਥੇ ਦਾ ਫੇਮਸ ਜਗ੍ਹਾ ਗੀ, ਇੱਥੇ ਦਾ ਮਤਲਬ ਫੇਮਸ ਪਹਾੜ ਹੈ ਬਿਆਉਨ ਮਾਊਂਟੇਨ, ਉੱਥੇ ਆਏ ਹੈ। ਤੇ ਇੱਥੇ ਕਾਫੀ ਚਹਿਲ ਟਹਿਲ ਹੈ, ਮੌਸਮ ਬਹੁਤ ਵਧੀਆ ਹੋ ਗਿਆ, ਸ਼ਾਮ ਹੋ ਗਈ, ਸ਼ਾਮ ਦੇ 5 ਕੁ ਵੱਜ ਗਏ, ਕਾਫੀ ਰੌਣਕ ਹੈ ਇੱਥੇ, ਪਰ ਅਸੀਂ ਹੋਰ ਤਾਂ ਲੇਟ ਗਏ। ਚਲੋ ਬਾਕੀ ਦੇਖਦੇ ਹਾਂ ਇੱਥੇ ਜਾ ਕੇ ਅੱਗੇ ਕੀ ਹੈ, ਤੁਹਾਨੂੰ ਦਿਖਾਉਂਦੇ ਹਾਂ ਵਿਊ ਨਾਲ ਅੱਗੇ ਦਾ। ਦੇਖੋ ਕਿੰਨੀ ਇਹ ਸਾਰੇ ਵਾਪਸ ਆ ਰਹੇ ਆ ਉੱਥੋਂ ਉੱਪਰ, ਇੱਥੇ ਪਹਾੜ ਤੇ ਜਾ ਕੇ ਉੱਪਰ ਪਹਾੜ ਤੇ ਟਰੈਕਿੰਗ ਵਗੈਰਾ ਵੀ ਹੁੰਦੀ ਹੈ ਤੇ ਕਾਫੀ ਐਕਟੀਵਿਟੀਆਂ ਜਿਹੀਆਂ ਹੈਗੀਆਂ ਉੱਥੇ, ਜਿਵੇਂ ਟਰੋਲੀ ਜਿਹੀ ਵੀ ਜਾਂਦੀ ਹੈ, ਜਿਵੇਂ ਕਿਹੜੀ ਟ੍ਰੇਨ ਕਹਿੰਦੇ ਆ ਉਹਨੂੰ, ਉਹਦੇ ਵੀ ਹੈਗਾ ਤੇ ਕਾਫੀ ਕੁਛ ਹੈ। ਬਾਕੀ ਦੇਖਦੇ ਹੁਣ ਉੱਥੇ ਓਪਨ ਹੈ ਕਿ ਨਹੀਂ, ਨਹੀਂ ਫਿਰ ਦੁਬਾਰੇ ਵਿਜ਼ਿਟ ਕਰਾਂਗੇ ਕੱਲ੍ਹ। ਕਾਫੀ ਚਹਿਲ ਟਹਿਲ ਹੈ, ਕਾਫੀ ਵਧੀਆ ਜਿਹਾ ਇਲਾਕਾ, ਕਾਫੀ ਦਰਖਤ, ਗਰੀਨਰੀ ਹੈ, ਦਰਖਤ ਵਗੈਰਾ ਲੱਗੇ ਹੋਏ ਆ, ਅੱਗੇ ਜਾ ਕੇ ਮਾਊਂਟੇਨ ਹੈ। ਦੇਖੋ ਤੁਸੀਂ ਕਿੰਨੀ ਪਬਲਿਕ, ਇਹ ਸਾਰੇ ਇੱਥੇ ਚਾਈਨੀਜ਼ ਹੈ। ਕਾਫੀ ਗੋਰੇ ਗੋਰੇ ਵੀ ਜਾਂ ਹੋਰ ਪਾਸੇ ਦੇ ਘੱਟ ਦਿਖ ਰਹੇ ਆ, ਬਸ ਇਹੀ ਦਿਖ ਰਹੇ ਆ ਇੱਥੇ ਦੇ ਜ਼ਿਆਦਾ ਸਾਰੇ ਲੋਕ। ਇਹ ਦੇਖੋ ਇਹਨਾਂ ਨੇ ਕਿਵੇਂ ਸਜਾਵਟ ਕਰੀ ਹੋਈ ਹੈ।
多款特價海鮮，期待大家到店品嚐，預祝大家用餐愉快。Dear customers, welcome to Sha Family Italian Village. We have a cozy seating on first floor and private room with mountain view. We offer handmade food and a variety of special seafood every day. We look forward to your visit.
ਤੇ ਬਈ ਐਂਟਰੀ ਕਰਨੀ ਪੈਂਦੀ ਹੈ, ਬੈਕ ਚੈਕਿੰਗ ਹੋ ਕੇ ਜਾਂਦੇ ਤਕਰੀਬਨ ਸਾਰੀ ਜਗ੍ਹਾ ਸਾਰਿਆਂ ਦੇ। ਸਾਡੀ ਹੋ ਗਈ ਟਿਕਟ ਬਾਈ ਲੈ ਲਈ, 10 ਯਾਨ ਦੀ ਇੱਕ ਟਿਕਟ ਹੈ, ਮਤਲਬ ਆਪਣੇ ਹੋ ਗਈ 130 ਰੁਪਏ ਦੀ ਇੱਕ ਜਣੇ ਦੀ ਟਿਕਟ। ਅੰਦਰ ਐਂਟਰੀ ਦੀ ਟਿਕਟ ਹੈ। ਤੇ ਬਾਕੀ ਦੇਖਦੇ ਹਾਂ ਅੰਦਰ ਜਾ ਕੇ, ਆ ਜਾਓ ਚਲੋ। Thank you. ਲੋ ਜੀ, ਐਂਟਰ ਹੋ ਗਏ। ਇਹ ਤਾਂ ਬਣਾਇਆ ਹੋਇਆ ਇੱਥੇ ਇਹਨਾਂ ਨੇ ਆਪਣੇ ਕੋਈ ਭਾਸ਼ਾ 'ਚ ਕੁਛ ਲਿਖਿਆ ਹੋਇਆ, ਪਤਾ ਨਹੀਂ ਕੀ ਲਿਖਿਆ ਹੋਇਆ। ਫੁੱਲ ਫੁੱਲ ਲੱਗੇ ਹੋਏ ਆ, ਫੁਆਰੇ ਫੂਰੇ ਚੱਲ ਰਹੇ ਆ ਇੱਥੇ। ਤੇ ਸਾਰੀ ਪਬਲਿਕ ਇੱਧਰ ਲੱਗੀ ਹੋਈ।
ਆ ਵੀ ਫੇਮਸ ਲੱਗ ਰਿਹਾ ਵੀ ਕਾਫੀ ਇਕੱਠ ਹੈ ਇੱਥੇ, ਕੁਛ ਨਵੇਂ ਸਾਲ ਕਰਕੇ ਵੀ ਹੈਗਾ। ਸਾਡੇ ਬੰਦੇ ਲੱਗੇ ਫੋਟੋਆਂ ਫੋਟੋਆਂ ਖਿਚਵਾਉਣ। ਉਹ ਸਾਹਮਣੇ ਪਹਾੜ ਹੈ, ਉਹਦੇ ਟਰੈਕਿੰਗ ਹੁੰਦੀ ਹੈ, ਪਤਾ ਨਹੀਂ ਕਾਫੀ, ਇਹ ਨਹੀਂ ਪਤਾ ਕਿੱਧਰ ਜਾ ਕੇ ਰਸਤਾ ਗਾ, ਦੇਖਦੇ ਹਾਂ ਅੱਗੇ ਜਾ ਕੇ। ਦੇਖੋ ਬਈ ਕਟਿੰਗ ਕੁਟਿੰਗ ਦੇਖੋ ਕਿਵੇਂ ਸਿਰੇ ਕਰੀ ਹੋਈ ਹੈ, ਐਨ ਪੂਰੀ ਸਜਾਵਟ ਕਰੀ ਹੋਈ ਫੁੱਲਾਂ ਫੁੱਲਾਂ ਦੀ। ਕਾਫੀ ਵਧੀਆ, ਕਾਫੀ ਵਧੀਆ। ਭਾਈ ਇੱਥੇ ਬਣਾਏ ਹੋਏ ਇਹਨਾਂ ਨੇ ਬੱਚਿਆਂ ਦੇ ਕੋਈ ਕਾਰਟੂਨ ਕੁਟਨ ਟਾਈਪ ਦੇ ਵੀ ਬਣਾਏ ਹੋਏ ਆ। ਤਕਰੀਬਨ ਹਰੇਕ ਜਗ੍ਹਾ ਮਿਲ ਜੂਗੇ, ਚਾਈਨਾ 'ਚ, ਜਾਪਾਨ 'ਚ ਕਾਰਟੂਨ ਕਾਫੀ ਦੇਖਦੇ ਆ, ਕਾਫੀ ਆ ਕਾਰਟੂਨ। ਫੋਨਾਂ 'ਚ ਵੀ ਕਾਰਟੂਨ ਕਾਰਟੂਨ ਬੁੱਕਾਂ ਪੜ੍ਹਦੇ ਆ ਸਾਰੇ। ਪਾਰਕਾਂ ਪੁਰਕਾਂ 'ਚ ਕਿਤੇ ਵੀ ਨਾ ਕਿਤੇ ਕਾਰਟੂਨ ਦੇ ਇਹਨਾਂ ਦੇ ਮਿਲ ਜੂਗੇ ਕਰੈਕਟਰ ਜਿਹੜੇ ਹੈਗੇ ਆ ਨਾ, ਮਤਲਬ ਕਿਤੇ ਬਣਾਏ ਹੋਏ ਨੇ ਸਟੈਚੂ ਵਗੈਰਾ, ਸਾਰੇ ਕੁਛ ਬਣਾਇਆ ਹੋਇਆ। ਸਾਰੇ ਆਪਣੇ ਬੱਚੇ ਬੱਚਿਆਂ ਨੂੰ ਲੈ ਕੇ ਆਏ ਹੋਏ ਆ। ਸ਼ਾਮ ਦਾ ਟਾਈਮ 6 ਵੱਜ ਗਏ। ਸਾਰੇ ਕੋਈ ਇੱਥੇ ਬੈਠੇ, ਕੋਈ ਵੀਡੀਓ ਬਣਾ ਰਿਹਾ। ਟਿਕਟੋਕ ਬਹੁਤ ਯੂਜ਼ ਕਰਦੇ ਇੱਥੇ, ਮਤਲਬ ਕੁੜੀਆਂ ਬੈਠੀਆਂ ਇੱਧਰ ਸਾਈਡ ਤੇ, ਤੇ ਬਾਕੀ ਹੋਰ ਵੀ ਸਾਰੇ ਜਿੰਨੇ ਵੀ ਲੱਗੇ, ਕੁੜੀਆਂ ਜ਼ਿਆਦਾ ਲੱਗੀਆਂ ਹੋਈਆਂ ਰੀਲਾਂ ਰੂਲਾਂ ਬਣਾਉਣ ਜ਼ਿਆਦਾ। ਬੈਠਦੇ ਵੀ ਇੱਥੇ ਜ਼ਿਆਦਾ ਇਹ ਪੈਰਾਂ ਭਾਰ ਬੈਠ ਕੇ ਫੋਨ ਚਲਾਉਂਦੇ ਆ, ਜਿਵੇਂ ਆਪਾਂ ਪੈਰਾਂ ਭਾਰ ਨਹੀਂ ਬੈਠਦੇ, ਉੱਦਾਂ ਬੈਠ ਕੇ ਜਿੱਥੇ ਦਿਲ ਕਰਦਾ ਉੱਥੇ ਬੈਠ ਕੇ ਫੋਨ ਚਲਾਉਣ ਲੱਗ ਜਾਂਦੇ ਆ ਪੈਰਾਂ ਭਾਰ, ਜਿੱਥੇ ਜਿਵੇਂ ਆਪਣੇ ਅਮਲੀ ਬੈਠੇ ਹੁੰਦੇ ਆ। ਪੁਰਾਣੇ ਪੁਰਾਣੇ ਦਰਖਤ ਖੜ੍ਹੇ ਆ ਕਿੰਨੇ, ਜਿਵੇਂ ਆਪਣੇ ਪਿੱਪਲ ਵਰਗਾ, ਬਰੋਟੇ ਵਰਗੇ ਹੁੰਦੇ ਆ ਉੱਦਾਂ ਦੇ। ਮੁੱਛਾਂ ਜਿਹੀਆਂ ਆਈਆਂ ਹੋਈਆਂ ਇਹਨਾਂ ਨੂੰ ਥੱਲੇ ਲਟਕੀਆਂ ਹੋਈਆਂ ਜੜ੍ਹਾਂ ਜਿਹੀਆਂ। ਇਹ ਹਰੇਕ ਜਗ੍ਹਾ ਇਹਨਾਂ ਨੇ ਵੈਂਡਿੰਗ ਮਸ਼ੀਨਾਂ ਵੀ ਲਾਈਆਂ ਹੋਈਆਂ, ਉਰੇ ਵੀ ਲੱਗੀਆਂ ਹੋਈਆਂ। ਆਪਣਾ ਕਾਰਡ 'ਤੇ ਪੇ ਕਰੋ। ਇਹ ਤਾਂ ਐਗਜ਼ਿਟ ਆ ਗਿਆ।
ਹਾਂ, ਉਹ ਇਹੀ ਕਹਿੰਦੇ ਸੀ ਬੰਦਰ ਅੱਗੇ ਕਿੱਧਰ ਨੂੰ ਜਾਣਾ ਟ੍ਰੇਨ, ਮੈਨੂੰ ਲੱਗਦਾ ਫਿਰ ਅੱਗੇ ਨੂੰ ਆ ਜਾ।
ਇਹਨਾਂ ਨੇ ਆਪਣੀ ਕੋਈ ਕਲਾ ਬਣਾਈ ਹੋਈਆਂ ਮੂਰਤੀਆਂ ਜਿਹੀਆਂ।
ਅੱਛਾ, ਹਾਥੀ ਜਿਹੇ ਬਣਾਏ ਹੋਏ ਮੈਂ ਇੱਧਰ ਉੱਪਰ ਨੂੰ ਚੜ੍ਹਦੇ ਆ।
ਦੇਖੋ,
ਠੀਕ ਆ, ਆ ਜਾਓ।
ਜਿਵੇਂ ਆਪਣੇ ਨਜ਼ਰ ਬੱਟੂ 'ਚ ਲਏ ਹੁੰਦੇ ਘਰੇ, ਅਸੀਂ ਤਾਂ ਵੈਸੇ ਲਾਉਂਦੇ ਨਹੀਂ, ਲੋਕ ਲਾਉਂਦੇ ਆ। ਉੱਦਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ। ਉਹ ਪੱਥਰ ਦਾ ਘੜ ਕੇ ਬਣਾਇਆ ਹੋਇਆ ਪਿੱਛੇ, ਇੱਧਰ ਕੁਛ ਜਾਨਵਰ ਟਾਈਪ ਜਿਹਾ, ਉੱਧਰ ਹਾਥੀ ਬਣਾਇਆ ਹੋਇਆ, ਉਹ ਹਾਥੀ ਬਣਾਇਆ ਹੋਇਆ ਬਲੈਕ ਜਿਹਾ ਦਿਖਦਾ ਜਿਹੜਾ ਉਹ ਵਾਲਾ। ਜੰਗਲ 'ਚ ਰਾਤ ਹੋ ਗਈ, ਹਨੇਰਾ ਹੋ ਗਿਆ ਕਾਫੀ ਜ਼ਿਆਦਾ ਤੇ ਬੰਦੇ ਗਏ ਸਾਡੇ ਥੱਕ, ਇਹ ਇੱਥੇ ਰੈਸਟ ਕਰਨ ਲੱਗ ਗਏ। ਬੰਦੇ ਥੱਕ ਗਏ। ਪੂਰਾ ਜੰਗਲ ਹੈ ਪੂਰਾ ਐਨ ਐਵੇਂ ਸਾਂਭਿਆ ਹੋਇਆ, ਪੂਰੇ ਸਿਟੀ 'ਚ ਹੀ ਹੈ, ਮਤਲਬ ਸਿਟੀ ਸੈਂਟਰ ਤੋਂ 10 ਕਿਲੋਮੀਟਰ ਹੈ ਤੇ ਕਾਫੀ ਬੜਾ ਏਰੀਆ ਇਹ ਪਹਾੜ ਦਾ ਤੇ ਜੰਗਲ ਦਾ ਏਰੀਆ ਆ। ਬਾਕੀ ਅੱਜ ਤਾਂ ਸਾਡੇ ਤੋਂ ਹੋਣੀ ਨਹੀਂ ਉੱਪਰ ਟਰੈਕਿੰਗ, ਕੱਲ੍ਹ ਦੇਖਦੇ ਆਂ। ਦੇਖੋ ਬਾਈ ਅੰਬ, ਕੱਚੇ ਅੰਬ ਕਟਿੰਗ ਕਰਕੇ ਖਾ ਰਹੇ ਆ ਮਸਾਲੇ ਮਸੂਲੇ ਲਾ ਕੇ।
ਹੈਲੋ।
ਇੱਧਰ ਅੰਬ ਰੱਖੇ ਹੋਏ ਆ, ਇੱਧਰ ਪਤਾ ਨਹੀਂ ਕੀ ਰੱਖਿਆ ਹੋਇਆ, ਕਟਿੰਗ ਕਰਕੇ ਰੱਖਿਆ ਹੋਇਆ ਇਹ ਵੀ ਸਮਾਨ। ਇਹ ਮੌਸਮ 'ਚ ਵੀ ਦੇਖ ਲਓ ਅੰਬ ਮੇਰੇ ਤੇ ਕੱਚੇ ਅੰਬ, ਅੰਬ ਦਾ ਸਾਈਜ਼ ਬਹੁਤ ਦੇਖੋ। ਫਰੂਟ ਸ਼ਾਪ ਮਿਲ ਗਈ। ਰੋਟੀ ਰੋਟੀ ਤਾਂ ਸਾਨੂੰ ਹੁਣ ਮਿਲ ਨਹੀਂ ਰਹੀ,
ਰੋਟੀ ਦਾ ਕੰਮ ਨਹੀਂ ਲੋਟ ਆਇਆ,
ਫਰੂਟ ਦੇ ਕੰਮ ਚੱਕ ਲੈ ਲਿਆ ਆਪਾਂ ਨੇ।
ਹੁਣ ਜਾ ਕੇ ਚੱਕਦੇ ਫੱਟੇ ਟੂ ਟੂ ਟੂ।